ਸਤਿ ਸ਼੍ਰੀ ਅਕਾਲ ਜੀ। ਮੈਂ doctor BS Chandhok, senior consultant homeopathy from Chandigarh, national advisor, Indian Institute of Homeopathic Physicians, India. ਮੈਂ ਤੁਹਾਡੇ ਨਾਲ 4 ਸਾਲ ਪਹਿਲਾਂ, 5 ਸਾਲ ਪਹਿਲਾਂ 2019 ਦੇ ਵਿੱਚ 1 ਟੂ 1 ਆਨਲਾਈਨ ਹੋਇਆ ਸੀ during the spread of pandemic COVID. ਉਦੋਂ ਬਹੁਤ ਡਿਵਾਸਟੇਟਿੰਗ ਹਾਲਾਤ ਸੀਗੇ ਸਾਰੇ ਵਰਲਡ ਦੇ ਵਿੱਚ। ਕਾਫੀ ਜ਼ਿਆਦਾ ਕਰੋਨਾ ਵਾਇਰਸ ਦਾ, ਓਮਿਕਰੋਨ ਦਾ ਇੰਪੈਕਟ ਸੀਗਾ, ਬਹੁਤ ਟ੍ਰੈਜਡੀਜ਼ ਹੋਈਆਂ, ਸਭ ਕੁਝ ਵੀ ਆਲ ਨੋ। ਤੇ after 5 years again corona, SARS corona, Omicron, same different variant ਦੇ ਵਿੱਚ ਮਿਊਟੇਸ਼ਨ ਤੋਂ ਬਾਅਦ ਇਹਦਾ ਜਿਹੜਾ ਕਰੰਟ ਵੇਰੀਐਂਟ ਹੈਗਾ NB181, ਇਹ ਪਿਛਲੇ ਕੁਝ ਮਹੀਨਿਆਂ ਤੋਂ ਚਾਈਨਾ ਔਰ ਉਹਦੇ ਸਰਾਊਂਡਿੰਗ ਜਿਹੜੀਆਂ ਈਸਟਰਨ ਕੰਟਰੀਜ਼ ਨੇ, ਉਹਨਾਂ ਦੇ ਵਿੱਚ ਪ੍ਰੀਵੇਲ ਕਰ ਰਿਹਾ ਸੀਗਾ ਤੇ ਸਿੰਗਾਪੁਰ ਵਰਗੀਆਂ ਸਾਫ ਸੁਥਰੀਆਂ ਡਿਸਪਲਿਨ ਕੰਟਰੀਜ਼ ਦੇ ਵਿੱਚ ਵੀ ਇਸ ਦਾ ਸਪਰੈਡ ਕਾਫੀ ਹੈਵੀ ਰਿਹਾ। ਬਟ ਸਮਹਾਉ ਇਹ ਇਸ ਦਾ ਕੰਟਰੋਲ ਬੜਾ ਅੱਛਾ ਹੈਲਥ ਡਿਪਾਰਟਮੈਂਟ ਨੇ ਸਾਰੀ ਜਗ੍ਹਾ ਕੀਤਾ ਔਰ ਇਸ ਦੀਆਂ ਕੋਈ ਕੈਜੂਅਲਟੀਜ਼ ਬਹੁਤੀਆਂ ਨਹੀਂ ਹੋਈਆਂ। India ਦੇ ਵਿੱਚ as on today 30th May 2025 ਤੱਕ 2710 ਕੇਸ, ਐਕਟਿਵ ਕੇਸ ਜਿਹੜੇ ਨੇ ਕਰੋਨਾ ਵਾਇਰਸ ਦੇ, ਇਸ ਵੇਰੀਐਂਟ ਦੇ ਰਿਪੋਰਟ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ 22 ਡੈਥਸ ਰਿਪੋਰਟਡ ਨੇ। ਸਮਹਾਉ ਆਲਦੋ ਇਹ ਜਿਹੜਾ ਕਰੰਟ ਵੇਰੀਐਂਟ ਹੈਗਾ ਹੈ, ਇਹ ਦੱਸਿਆ ਜਾ ਰਿਹਾ ਹੈ ਕਿ ਇਮਿਊਨਿਟੀ ਇਵੇਡਿੰਗ ਵੇਰੀਐਂਟ ਹੈ, ਜ਼ਿਆਦਾ ਇਸ ਨੂੰ ਅਸੀਂ ਅਗਰੈਸਿਵ ਲਾਂਗੇ, ਲੇਕਿਨ ਇਸ ਦਾ ਹਲੇ ਤੱਕ ਪਬਲਿਕ ਹੈਲਥ ਦੇ ਉੱਪਰ ਕੋਈ ਇੰਪੈਕਟ ਬਹੁਤਾ ਪਿਆ ਨਹੀਂ। ਐਂਡ we are ਸ਼ੋਰ ਕਿ ਗਵਰਨਮੈਂਟ ਸਾਡੀ, ਪਹਿਲਾਂ ਵੀ ਸਰਕਾਰ ਨੇ ਬਹੁਤ ਅੱਛਾ ਰੋਲ ਪਲੇ ਕੀਤਾ ਸੀ ਤੇ ਹੁਣ ਤੱਕ ਗਵਰਨਮੈਂਟ ਕਾਫੀ ਅਲਰਟ ਹੈ, ਕਾਫੀ ਪ੍ਰੀਪੇਅਰਡ ਹੈ, ਕਾਫੀ ਨਵੀਂ ਰਿਸਰਚ ਡਿਵੈਲਪਮੈਂਟ ਹੋ ਚੁੱਕੀ ਹੈ। ਪਹਿਲੇ ਸਾਈਡ ਇਫੈਕਟਸ, ਮਿਸਮੈਨੇਜਮੈਂਟਸ ਜਿਹੜੀਆਂ ਉਸ ਵਕਤ ਪੈਨਿਕ 'ਚ ਹੋਈਆਂ, ਉਹ ਇਸ ਵਾਰੀ ਨਹੀਂ ਹੋਣ ਵਾਲੀਆਂ। ਬਟ ਫਿਰ ਵੀ ਐਜ਼ ਸਿਟੀਜ਼ਨਸ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਆਪ ਨੂੰ ਪ੍ਰਿਪੇਅਰ ਕਰਕੇ ਰੱਖੀਏ। ਸਭ ਤੋਂ ਪਹਿਲਾਂ ਤੇ ਮੈਂ ਕਹਾਂਗਾ prevention, prevention is very important. ਤੇ ਫਲੂ ਲਾਈਕ ਪ੍ਰੋਬਲਮ ਹੈਗੀ ਹੈ, ਸਪਰੈਡ ਇਹਦਾ ਥਰੂ ਕੰਟੈਕਟ ਹੈ, ਥਰੂ ਡ੍ਰੌਪਲੇਟ ਇਨਫੈਕਸ਼ਨ ਹੈ। ਜਦੋਂ ਅਸੀਂ ਕੋਈ ਖੰਘਦਾ ਹੈ, ਕੋਈ ਸਾਹ ਲੈ ਕੇ ਉਹਦੇ ਚੋਂ ਜੋ ਡ੍ਰੌਪਲੇਟਸ ਬਾਹਰ ਗਏ ਜਾਂ ਕਿਸੇ ਨੇ ਖਾਂਸੀ ਕੀਤੀ ਜਾਂ ਅੱਖਾਂ ਦੇ ਵਿੱਚੋਂ ਦੀ। ਸੋ ਬਹੁਤ ਸਟਰੋਂਗ ਸੁਜੈਸ਼ਨ ਹੈ ਸਭ ਨੂੰ ਖਾਸ ਕਰਕੇ ਬੱਚਿਆਂ ਨੂੰ ਇਹ ਸੁਜੈਸ਼ਨ ਦਿਓ ਔਰ ਬਜ਼ੁਰਗਾਂ ਨੂੰ, ਜਿਨ੍ਹਾਂ ਨੂੰ ਖਾਸ ਕਰਕੇ ਮੈਲਡੀਜ਼ ਲਾਈਕ ਡਾਇਬੀਟੀਜ਼ ਹੈ, ਉਹਨਾਂ ਨੂੰ ਬਲੱਡ ਪ੍ਰੈਸ਼ਰ ਹੈ, ਕਿਡਨੀ ਦੀ ਪੇਸ਼ੈਂਟਸ ਨੇ ਜਾਂ ਹੋਰ ਅੱਜਕੱਲ ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ they are affected. Anybody above 65, 70, more above 80, they are highly sensitive persons. So ਉਹਨਾਂ ਨੂੰ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਹੈ। ਸਾਨੂੰ ਬਾਹਰ ਪਬਲਿਕ ਪਲੇਸਿਸ ਦੇ ਵਿੱਚ ਜਾਣਾ, ਟਰੈਵਲ ਕਰਨਾ ਵਿਦਆਊਟ ਅਨਲੈਸ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹ ਬਿਲਕੁਲ ਬੰਦ ਕਰਨਾ ਪਏਗਾ। Come back to masks. Time ਸਿਰ ਆਪਣੇ ਮਾਸਕ ਖਰੀਦ ਲਓ, ਪੈਨਿਕ ਬਾਇੰਗ ਤੋਂ ਪਹਿਲਾਂ ਪਹਿਲਾਂ ਆਪਣੇ ਸੈਨੀਟਾਈਜ਼ਰ ਖਰੀਦ ਲਓ। ਪਰਹੇਜ਼ ਸਾਰੇ ਉਹੀ ਨੇ, ਆਪਣੇ ਹੱਥ ਸਾਫ਼ ਰੱਖਣੇ ਨੇ, ਘਰਾਂ ਦੇ ਹੱਥਾਂ ਨੂੰ ਸਾਫ਼ ਧੋਵੋ ਸਾਬਣ ਨਾਲ ਅੱਛੀ ਤਰ੍ਹਾਂ, ਬੱਚਿਆਂ ਦੇ ਹੱਥ ਧਵਾਓ, ਮੂੰਹ ਧਵਾਓ। ਔਰ ਅਗਰ ਕਿਸੇ ਨੂੰ ਘਰ ਦੇ ਵਿੱਚ ਵੀ ਜ਼ੁਕਾਮ, ਖਾਂਸੀ ਦਾ ਥੋੜਾ ਜਿਹਾ ਵੀ ਸਾਈਨ ਸਿੰਪਟਮ ਆਇਆ, ਨੋਟ ਕਰੋ ਉਹਨੂੰ ਬੁਖਾਰ ਤੇ ਨਹੀਂ ਹੋ ਰਿਹਾ, ਉਸ ਦੇ ਪੇਟ ਦੇ ਵਿੱਚ ਉਸ ਨੂੰ ਲੂਜ਼ ਮੋਸ਼ਨ ਤੇ ਨਹੀਂ ਲੱਗ ਰਹੇ, ਵੋਮਿਟਿੰਗ ਤੇ ਨਹੀਂ ਕਰ ਰਿਹਾ, ਹੈਡੇਕ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ। ਸੋ ਅਗਰ ਕੁਝ ਵੀ ਸਾਈਨ ਐਂਡ ਸਿੰਪਟਮ ਤੁਹਾਨੂੰ ਘਰ ਦੇ ਵਿੱਚ ਕਿਸੇ ਨੂੰ ਹੋ ਰਹੇ ਨੇ ਜਾਂ ਤੁਹਾਡੇ ਕਿਸੇ ਨੋਨ ਨੂੰ ਹੋ ਰਹੇ ਨੇ, ਇਮੀਡੀਏਟਲੀ ਉਸ ਨੂੰ ਆਈਸੋਲੇਟ ਕਰੋ, ਅਲੱਗ ਕਮਰੇ ਦੇ ਵਿੱਚ ਕਰੋ। ਉਸ ਨੂੰ ਖਾਣਾ ਵੀ ਤੁਸੀਂ ਉਹਨੂੰ ਇਸ ਤਰ੍ਹਾਂ ਕਰਕੇ ਪਕੜਾਓ ਤਾਂ ਜੋ ਤੁਹਾਡਾ ਡਾਇਰੈਕਟ ਕੰਟੈਕਟ ਨਾ ਆਵੇ ਔਰ ਉਸ ਦਾ ਇਮੀਡੀਏਟਲੀ ਹਸਪੀਟਲ ਦੇ ਵਿੱਚ ਉਹਦਾ ਸਵੈਬ ਟੈਸਟ ਕਰਾਓ। ਅਗਰ ਪਰਮਾਤਮਾ ਨਾ ਕਰੇ ਕੋਵਿਡ ਆ ਜਾਂਦਾ ਹੈ ਤੇ ਉਸ ਨੂੰ ਹਸਪੀਟਲਾਈਜ਼ ਕਰਾਓ, ਤੇ ਅਦਰਵਾਈਜ਼ ਡਾਈਟ ਨੂੰ ਲੈ ਕੇ ਚੱਲੀਏ ਤੇ ਓਮੇਗਾ 3 ਫੈਟੀ ਐਸਿਡ ਜਿਹੜੇ ਨੇ, ਇਹ ਬਹੁਤ ਅੱਛੇ ਨੇ ਫॉर ਇਮਿਊਨਿਟੀ ਰੇਜ਼ ਕਰਨ ਦੇ ਲਈ। ਸਾਫ ਸੁਥਰਾ ਖਾਣਾ ਖਾਣਾ ਹੈ, ਤਾਜ਼ਾ ਖਾਣਾ ਖਾਣਾ ਹੈ। ਔਰ ਓਮੇਗਾ 3 ਦੀ ਮੈਂ ਗੱਲ ਕੀਤੀ ਹੈ, ਉਹਦੇ ਵਿੱਚ ਵੈਸੇ ਓਮੇਗਾ 3 ਜ਼ਿਆਦਾ ਪਾਈ ਜਾਂਦੀ ਹੈ ਨਾਨ ਵੈਜ ਦੇ ਵਿੱਚ, ਸੀ ਫੂਡ ਦੇ ਵਿੱਚ। ਜਿੰਨਾ ਵੀ ਸੀ ਫੂਡ ਹੈ, ਸੀ ਫਿਸ਼ ਹੈ, ਕੋਈ ਵੀ ਕਿਸੇ ਪ੍ਰਕਾਰ ਦਾ ਵੀ ਸੀ ਫੂਡ ਹੈ, ਉਹਦੇ ਵਿੱਚ ਓਮੇਗਾ 3 ਬਹੁਤ ਹੈ। ਜੇ ਵੈਜੀਟੇਰੀਅਨ ਚ ਜਾਈਏ ਤੇ ਵੈਜੀਟੇਬਲ ਆਇਲਸ ਜਿਹੜੇ ਸਨ, flax seed oil is full of omega 3, then sunflower oil is quite recommended for omega 3 ਔਰ ਇਹਨਾਂ ਦਾ ਯੂਜ਼ ਕੀਤਾ ਜਾਏ। ਕਨੋਲਾ ਆਇਲ ਦੇ ਵਿੱਚ ਵੀ ਓਮੇਗਾ 3 ਬਹੁਤ ਹੈ। ਤੇ ਨਟਸ ਜਿਹੜੇ ਨੇ, ਤਕਰੀਬਨ ਸਾਰੇ ਨਟਸ ਦੇ ਵਿੱਚ, ਖਾਸ ਕਰਕੇ ਫਲੈਕਸ ਸੀਡ, ਇਹ ਬਹੁਤ ਅੱਛਾ ਓਮੇਗਾ 3 ਕੈਰੀਅਰ ਹੈਗਾ। ਸੋ ਮੈਂ ਤੁਹਾਨੂੰ ਸਭ ਨੂੰ ਗੁਜ਼ਾਰਿਸ਼ ਕਰਾਂਗਾ ਕਿ ਪਹਿਲਾਂ ਪ੍ਰੀਕਾਸ਼ਨਸ ਲਓ। ਦੂਸਰਾ, ਤੁਹਾਨੂੰ ਸਭ ਨੂੰ ਯਾਦ ਹੋਏਗਾ ਕਿ 2019 ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਦੇ ਕਹਿਣ ਤੇ ਆਯੂਸ਼ ਡਿਪਾਰਟਮੈਂਟ ਦੇ ਵਿੱਚ Central Council of Research in Homeopathy ਵੱਲੋਂ ਆਰਸੈਨਿਕ ਐਲਬ ਮੈਡੀਸਿਨ ਇਮਿਊਨੋ ਬੂਸਟਰ ਦੇ ਤੌਰ ਤੇ ਰਿਕਮੈਂਡ ਕੀਤੀ ਗਈ ਸੀ। ਦੁਨੀਆ ਭਰ ਦੇ ਵਿੱਚ, ਵਿਸ਼ੇਸ਼ ਤੌਰ ਤੇ India ਦੇ ਵਿੱਚ, ਬਹੁਤ ਸਟੇਟਸ ਦੇ ਵਿੱਚ ਗਵਰਨਮੈਂਟ ਵੱਲੋਂ ਵੀ ਆਰਸੈਨਿਕ ਐਲਬ ਦੀ ਡੋਜ਼ਸ ਦਿੱਤੀਆਂ ਗਈਆਂ। ਤੇ ਡਾਟਾ ਬਾਅਦ ਦੇ ਵਿੱਚ ਜਿਹੜਾ ਇਕੱਠਾ ਹੋਇਆ ਗਵਰਨਮੈਂਟ ਦਾ, ਉਹ ਉਸਨੇ ਕਨਫਰਮ ਕੀਤਾ ਕਿ ਜਿਨ੍ਹਾਂ ਨੇ ਵੀ ਹੋਮਿਓਪੈਥਿਕ ਆਰਸੈਨਿਕ ਐਲਬ ਡੋਜ਼ਸ ਦਾ ਯੂਜ਼ ਕੀਤਾ, ਉਹ ਸਾਰੇ ਤਕਰੀਬਨ ਤਕਰੀਬਨ ਉਹ ਸਾਰੇ ਬਚ ਗਏ। ਅਗਰ ਕਿਸੇ ਨੂੰ 2-2.5% ਲੋਕਾਂ ਨੂੰ ਅਗਰ ਹੋਇਆ ਵੀ, ਤੇ ਉਹਨਾਂ ਨੂੰ ਉਸ ਦਾ ਕੋਈ ਇੰਨਾ ਨੁਕਸਾਨ ਨਹੀਂ ਹੋਇਆ, ਉਹਨਾਂ ਕਿਸੇ ਦੀ ਜਾਨ ਨਹੀਂ ਗਈ। ਸੋ ਫਰੈਂਡਸ, ਮੈਂ ਤੁਹਾਨੂੰ ਸੁਜੈਸਟ ਕਰਾਂਗਾ ਕਿ ਆਰਸੈਨਿਕ ਐਲਬ 30 ਦੀਆਂ ਲਿਕੁਇਡ ਸ਼ੀਸ਼ੀਆਂ ਕੈਮਿਸਟ ਕੋਲੋਂ ਟਾਈਮ ਸਿਰ ਬਾਏ ਕਰ ਲਓ। ਪੈਨਿਕ ਬਾਇੰਗ ਹੋਏਗੀ ਹੋਏਗੀ, ਅਗਰ ਥੋੜੀ ਜਿਹੀ ਵੀ ਵਧੀ, ਉਸ ਵੇਲੇ ਮਿਲਦੀ ਨਹੀਂ ਹੈ ਜਾਂ ਤੁਹਾਨੂੰ ਸਹੀ ਦਵਾਈ ਨਹੀਂ ਮਿਲਦੀ, ਟਾਈਮ ਸਿਰ ਇਸ ਦੀ ਤੁਸੀਂ ਲੈ ਲਓ। ਔਰ ਦੋ ਡੋਜ਼, ਦੋ ਡ੍ਰੌਪਸ ਜੀਭ ਦੇ ਉੱਪਰ ਤਿੰਨ ਟਾਈਮ ਤੁਸੀਂ ਪਾਣੇ ਨੇ 3 ਦਿਨ ਦੇ ਲਈ। 2 drops 3 times a day, morning, afternoon, evening, 3 ਦਿਨ ਦੇ ਲਈ। This is sufficient as an immuno booster, unless otherwise ਅਗਰ ਤੁਸੀਂ ਕਿਧਰੇ ਬਾਹਰ ਜਾਣਾ ਪੈਂਦਾ ਤੁਹਾਨੂੰ ਪਬਲਿਕ ਪਲੇਸ, ਤੁਸੀਂ ਆਰਸੈਨਿਕ ਐਲਬ 30 ਲਿਕੁਇਡ ਦੇ ਵਿੱਚ ਲੈ ਲੈਣੀ ਹੈ ਕੈਮਿਸਟ ਤੋਂ, ਕਿਸੇ ਵੀ ਅੱਛੀ ਕੰਪਨੀ ਦੀ, ਔਰ dosage would be 2 drops 3 times a day for 3 days. 2 drops in the morning, ਦੋ ਸਵੇਰੇ, ਦੋ ਦੁਪਹਿਰ ਨੂੰ, ਦੋ ਸ਼ਾਮ ਨੂੰ, 3 ਦਿਨ ਲਗਾਤਾਰ ਤੁਸੀਂ ਇਹ ਦਵਾਈ ਲੈਣੀ ਹੈ। ਇਸ ਤੋਂ ਇਲਾਵਾ ਇਸ ਦੀ ਤੁਹਾਨੂੰ ਫਰਦਰ ਲੈਣ ਦੀ ਰਿਕੁਆਇਰਮੈਂਟ ਨਹੀਂ, ਅਨਲੈਸ ਅਦਰਵਾਈਜ਼ ਤੁਹਾਨੂੰ ਟਰੈਵਲ ਕਰਨਾ ਪੈ ਜਾਏ ਜਾਂ ਤੁਹਾਨੂੰ ਪਬਲਿਕ ਕਿਧਰੇ ਫੰਕਸ਼ਨ ਅਟੈਂਡ ਕਰਨਾ ਪੈ ਜਾਏ, ਹਸਪੀਟਲ ਜਾਣਾ ਪਏ ਜਾਂ ਕੁਝ ਵੀ ਕਿਧਰੇ ਕਰਾਊਡਡ ਪਲੇਸ ਦੇ ਵਿੱਚ ਤੁਸੀਂ ਗਏ, ਜਾਂ ਤੁਸੀਂ ਬਾਈ ਚਾਂਸ ਕਿਸੇ ਬੰਦੇ ਦੇ ਨੇੜੇ ਕੰਟੈਕਟ ਵਿੱਚ ਆ ਜਾਂਦੇ ਹੋ ਜਿਹਨੂੰ ਖਾਂਸੀ ਸੀ ਜਾਂ ਉਸ ਨੂੰ ਜ਼ੁਕਾਮ ਲੱਗਾ ਹੋਇਆ ਹੈ, ਸਨੀਜ਼ ਕਰਤੀ ਉਹਨੇ, ਜਾਂ ਤੁਹਾਨੂੰ ਪਤਾ ਲੱਗ ਜਾਏ ਕਿ ਵੀ ਉਸ ਦੇ ਘਰ ਦੇ ਵਿੱਚ ਕਿਸੇ ਨੂੰ ਕੋਵਿਡ ਹੋ ਕੇ ਹਟਿਆ ਹੈ, so then you have to be, ਤੁਹਾਨੂੰ ਉਦੋਂ ਧਿਆਨ ਰੱਖਣਾ ਪਏਗਾ, ਉਦੋਂ ਤੁਸੀਂ ਇਹ ਡੋਜ਼ ਰਿਪੀਟ ਕਰ ਸਕਦੇ ਹੋ। ਬੱਚੇ ਹਾਲੇ ਸਕੂਲ ਖੁੱਲੇ ਨੇ, ਇਸ ਕਰਕੇ ਬੱਚਿਆਂ ਨੇ ਤੇ ਬਾਹਰ ਜਾਣਾ ਹੀ ਹੈ। ਸੋ ਉਹਨਾਂ ਨੂੰ ਇਹ ਡੋਜ਼ ਇੱਕ ਵਾਰੀ 3 ਦਿਨ ਦੇ ਕੇ ਉਸ ਤੋਂ ਬਾਅਦ ਇੱਕ dose, one dose of 2 drops weekly, Monday ਦੇ ਮੰਡੇ ਸਵੇਰੇ ਦੇ ਦਿੱਤੀ। ਮਾਸਕ ਪਾਉਣ ਦੀ ਆਦਤ ਪਾ ਲਓ ਦੁਬਾਰਾ। ਹੋਰ ਸਾਨੂੰ ਕੋਈ ਖਾਸ ਇਸ ਦੇ ਵਿੱਚ ਡਰਨ ਵਾਲੀ ਗੱਲ ਨਹੀਂ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਇਸ ਵਾਰ ਵਾਲੀ ਜਿਹੜੀ ਮਿਊਟੇਸ਼ਨ ਹੈਗੀ ਹੈ ਜਿਹੜਾ ਵਾਇਰਸ ਦੀ, ਇਹ ਜ਼ਿਆਦਾ ਕੰਟੇਜੀਅਸ ਹੈ ਕਿਉਂਕਿ ਇਸ ਨੇ ਸਾਡੇ ਇਮਿਊਨ ਸਿਸਟਮ ਨੂੰ ਇਵੇਡ ਕਰ ਰਹੀ ਹੈ। ਜਿਨ੍ਹਾਂ ਨੂੰ ਤੇ ਇੰਜੈਕਸ਼ਨਸ, ਵੈਕਸੀਨੇਸ਼ਨਸ ਲੱਗੀਆਂ ਨੇ, ਉਹ ਫਿਰ ਵੀ ਕੰਪੈਰੀਟਿਵਲੀ ਸੇਫਰ ਹੋਣਗੇ, ਬਟ ਜਿਹੜੇ ਬੱਚੇ ਨਿਊ ਬੋਰਨ ਨੇ, ਜਿਹੜੇ 2020 ਤੋਂ ਬਾਅਦ, ਕਰੋਨਾ ਤੋਂ ਬਾਅਦ ਜਿਹੜੇ ਬੋਰਨ ਨੇ, they are vulnerable, so you have to be very careful about them. ਉਹਨਾਂ ਦਾ ਬਹੁਤ ਖਾਸ ਧਿਆਨ ਰੱਖਣਾ ਹੈ। ਜਾਂ ਜਿਹੜੇ ਸੀਨੀਅਰ ਸਿਟੀਜ਼ਨਸ ਨੇ, ਜਿਨ੍ਹਾਂ ਨੂੰ ਮੈਂ ਖਾਸ ਕਰਕੇ ਪਹਿਲਾਂ ਵੀ ਦੱਸਿਆ ਕਿ ਡਾਇਬੀਟੀਜ਼ ਹੈ, ਉਹਨਾਂ ਨੂੰ ਬਲੱਡ ਪ੍ਰੈਸ਼ਰ ਹੈ, ਜਾਂ ਉਹ ਕਿਸੇ ਕਿਸਮ ਦੀ ਲਿਵਰ ਦੀ ਬਿਮਾਰੀ ਦੇ ਸ਼ਿਕਾਰ ਨੇ, ਜਾਂ ਉਹਨਾਂ ਦੀ ਕੀਮੋਥੈਰੇਪੀ ਚੱਲ ਰਹੀ ਹੈ, ਹੋ ਕੇ ਹਟੀ ਹੈ, ਕੋਈ ਸਰਜਰੀ ਹੋ ਕੇ ਹਟੀ ਹੈ, ਜਾਂ ਜਿਨ੍ਹਾਂ ਨੂੰ Chronic obstructive lung disease, asthma ਹੈਗਾ ਹੈ, ਉਹਨਾਂ ਨੂੰ ਕਿਸੇ ਨੂੰ ILD ਦੀ ਪ੍ਰੋਬਲਮ ਹੈ, they are most vulnerable. ਸਭ ਤੋਂ ਖਤਰਨਾਕ ਪੇਸ਼ੈਂਟ ਉਹ ਹੁੰਦੇ ਨੇ, ਉਹ ਧਿਆਨ ਰੱਖਣਾ। ਬਾਕੀ ਸਭ ਠੀਕ ਰਹੇਗਾ, I am very sure. God bless you, all of you. Wish you a very healthy and long life. ਬਹੁਤ ਅੱਛੀ ਸਿਹਤ ਤੁਹਾਨੂੰ ਪ੍ਰਮਾਤਮਾ ਦੇਵੇ। Thank you.